Brampton ਦੇ ਵਿੱਚ ਉਹੀ ਹੁੰਦਾ ਜਿਹੜਾ ਬੰਬੇ 'ਚ ਹੁੰਦਾ, ਜਿਹੜਾ ਦਿੱਲੀ ਦੇ ਕਨੌਟ ਪਲੇਸ ਦੇ ਵਿੱਚ ਹੁੰਦਾ, 17 ਸੈਕਟਰ 'ਚ ਹੁੰਦਾ, ਕੁਝ ਅਲੱਗ ਨਹੀਂ ਹੁੰਦਾ ਉੱਥੇ ਜਾ ਕੇ। ਬਟ ਪ੍ਰੋਬਲਮ ਕੀ ਹੈ ਕਿ ਜੇ ਪੰਜਾਬੀ ਕੋਈ ਛਿੱਕ ਵੀ ਮਾਰਦਾ ਤਾਂ ਸਾਰੀ ਦੁਨੀਆ ਦੀ ਮੀਡੀਆ ਖੜੀ ਹੋ ਕੇ ਇਕੱਠੀ ਹੋ ਜਾਂਦੀ ਆ ਵੀ ਆਹ ਦੇਖੋ, ਪੰਜਾਬੀ ਨੇ ਛਿੱਕ ਮਾਰਤੀ। ਮੈਂ ਕਹਿੰਦਾ ਜੇ ਕੋਈ ਐ ਗਾਉਂਦਾ ਗਾਉਂਦਾ ਭੱਜ ਐ ਮਤਲਬ ਮਸਤੀ ਦੇ ਵਿੱਚ ਕੋਈ ਕੰਨਾਂ 'ਚ ਏਅਰਪੋਡ ਲਾ ਕੇ ਵੀ ਜਾ ਰਿਹਾ ਉਹ ਨਾ, ਇੱਕ ਪਿੱਛੋਂ ਮੀਡੀਆ ਵਾਲੇ ਲਾ ਕੇ ਦਿਖਾਉਣਗੇ, ਜਿਹੜੇ ਪੰਜਾਬੀ ਵਿਰੋਧੀ ਮੀਡੀਆ ਵਾਲੇ, ਆਹ ਦੇਖੋ ਝੂਮਦਾ ਜਾ ਰਿਹਾ ਪੰਜਾਬੀ ਮੁੰਡਾ ਸ਼ਰਾਬ ਪੀ ਕੇ। ਉੱਥੇ ਮੈਂ ਗੋਰੇ ਲੜਕੇ, ਗੋਰੀ ਲੜਕੀਆਂ ਰਿਕਸ਼ਾ ਚਲਾਉਂਦੇ ਦੇਖਿਆ। ਜੇ ਉਹੀ ਰਿਕਸ਼ਾ ਕਦੇ ਪੰਜਾਬੀ ਨੇ ਚਲਾਇਆ ਹੁੰਦਾ, ਦੇ ਤੇਰੀ ਦਬਾ ਕੇ ਮਿੱਟੀ ਪਲੀਤ ਕਰਨੀ ਸੀ, ਆਹ ਦੇਖ ਲਓ, ਆਹ ਕਰਨ ਜਾਂਦੇ ਆ ਉੱਥੇ, ਆਹ ਦੇਖੋ, ਆਹ ਰਿਕਸ਼ੇ ਚਲਾ ਰਹੇ ਨੇ। ਸੋ ਇਹ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ, ਹੁਣ ਨਿਊਯਾਰਕ 'ਚ ਕੀ ਨਹੀਂ ਹੋ ਰਿਹਾ ਜੀ, ਨਿਊ ਜਰਸੀ ਦੇ ਵਿੱਚ ਕੀ ਨਹੀਂ ਹੋ ਰਿਹਾ, ਜਿੰਨੀਆਂ ਯੂਕੇ ਦੇ ਵਿੱਚ ਹਾਈ ਸਟਰੀਟ ਦੇ ਵਿੱਚ ਕੀ ਨਹੀਂ ਹੋ ਰਿਹਾ। ਇਹ ਕੋਈ ਬਹੁਤ ਵੱਡੇ, ਦੇਖੋ, 5-7% ਹਰ ਜਗ੍ਹਾ ਤੇ ਕ੍ਰਾਈਮ ਆ, ਉਹ ਪੰਜਾਬ ਦੇ ਵਿੱਚ ਵੀ ਆ, ਉਹ ਸਾਡੇ ਇੰਡੀਆ ਦੇ ਵਿੱਚ ਵੀ ਆ, ਬਟ 90% ਕ੍ਰਾਈਮ ਨਹੀਂ ਆ ਉੱਥੇ, ਇਹੋ ਜਿਹਾ ਕੁਝ ਨਹੀਂ ਆ। ਦਿਖਾਇਆ ਥੋੜਾ ਜ਼ਿਆਦਾ ਜਾਂਦਾ, ਕੁਝ ਪ੍ਰੋਬਲਮ ਥੋੜੀਆਂ ਹੁੰਦੀਆਂ, ਉਹਨਾਂ ਨੂੰ ਵਧਾ ਚੜਾ ਕੇ ਦੱਸਿਆ ਜਾਂਦਾ। ਪਰ ਅਸੀਂ ਰਿਕੁਐਸਟ ਕਰਦੇ ਹਾਂ ਸਾਰੇ ਬੱਚਿਆਂ ਨੂੰ, ਮੈਂ ਪਹਿਲਾਂ ਤੋਂ ਹੀ ਕਹਿੰਦਾ ਆ ਰਿਹਾ, ਕੈਨੇਡਾ ਦੇ ਵਿੱਚ ਵੰਡ ਕੇ ਜਾਓ, ਕੈਨੇਡਾ ਦੇ ਵਿੱਚ ਇੱਕੋ ਹੀ ਜਗ੍ਹਾ 'ਚ ਨਾ ਜਾਓ, ਵੰਡ ਕੇ ਜਾਓ। ਇਹੋ ਜਿਹੀ ਜਗ੍ਹਾ, ਕੈਨੇਡਾ ਇਹੋ ਜਿਹਾ ਦੇਸ਼ ਆ ਜਿਹਦੇ ਵਿੱਚ ਪੰਜ ਇੰਡੀਆ ਸਮਾ ਸਕਦੇ ਆ ਤੇ ਸਿਰਫ 4 ਕਰੋੜ ਲੋਕ ਨੇ। ਇੱਕੋ ਹੀ ਜਗ੍ਹਾ ਦੇ ਵਿੱਚ ਅਸੀਂ ਜਦੋਂ ਜਾਵਾਂਗੇ ਤਾਂ ਜਦੋਂ ਬਹੁਤ ਸਾਰੇ ਲੋਕ ਇਕੱਠੇ ਹੋਣਗੇ, ਚਾਰ ਭਾਂਡੇ ਭਾਜੀ ਜਦੋਂ ਹੁੰਦੇ ਆ ਉਹ ਖੜਕਦੇ ਆ, ਬਟ ਇਹਦਾ ਮਤਲਬ ਇਹ ਨਹੀਂ ਕਿ ਕੋਈ ਲੜਾਈ ਝਗੜਾ ਵਾ ਉੱਥੇ।